ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Mika Gill, YouTube channel Mika Gill Official ਤੋਂ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਵਿਦੇਸ਼ਾਂ ਵਿੱਚ ਵਸਦੇ ਕੁਝ ਆਪਣੇ ਆਪ ਨੂੰ ਖਾਲਿਸਤਾਨੀ ਅਖਵਾਉਣ ਵਾਲੇ ਲੋਕ, ਜਿਹੜੇ ਕਿ ਕਾਫੀ ਸਾਰੇ ਉਧਰ ਜਥੇਬੰਦੀਆਂ ਬਣਾਈ ਬੈਠੇ ਨੇ, ਕੁਝ ਫੈਡਰੇਸ਼ਨਾਂ ਬਣਾਈ ਬੈਠੇ ਨੇ, ਔਰ ਔਰ ਬਹੁਤ ਸਾਲਾਂ ਤੋਂ ਉਹਨਾਂ ਫੈਡਰੇਸ਼ਨਾਂ ਦੇ ਵਿੱਚ ਕੁਝ ਲੋਕਾਂ ਨੂੰ ਇਨਵਾਈਟ ਕਰ ਲੈਂਦੇ ਆ ਪੰਜਾਬ ਦੇ ਵਿੱਚੋਂ ਜਾਂ ਉਧਰ ਵਿਦੇਸ਼ ਦੇ ਵਿੱਚ ਰਹਿੰਦੇ ਉਹਨਾਂ ਵਿੱਚੋਂ, ਜਿਨ੍ਹਾਂ ਨੂੰ ਇਹ ਆਪਣੀ ਜ਼ੁਬਾਨ ਨਾਲ ਸ਼ਹੀਦ ਕਹਿੰਦੇ ਨੇ ਕਿ ਇਹਨਾਂ ਨੇ ਜੀ ਸਿੱਖ ਕੌਮ ਲਈ ਕੁਰਬਾਨੀਆਂ ਕੀਤੀਆਂ ਨੇ ਔਰ ਇਹ ਸ਼ਹੀਦਾਂ ਦਾ ਪਰਿਵਾਰ। ਇਸੇ ਤਰ੍ਹਾਂ ਦੀ ਮੇਰੇ ਸਾਹਮਣੇ ਇੱਕ ਘਟਨਾ ਆਈ ਆ, ਟਵਿੱਟਰ ਦੇ ਉੱਤੋਂ ਇੱਕ ਆਡੀਓ ਮਿਲੀ। ਉਹ ਆਡੀਓ ਹੈਗੀ ਭਾਈ ਜਸਵਿੰਦਰ ਸਿੰਘ ਜੀ ਦੀ। ਆ ਥੋੜੀ ਜਿਹੀ ਤੁਸੀਂ ਵੀ ਸੁਣੋ।
ਦੋ ਹਜ਼ਾਰ ਚੌਦਾਂ 'ਚ ਵੀ ਇਹਨੇ ਸਨਮਾਨ ਨਹੀਂ ਕੀਤਾ ਸੀ, ਉਦੋਂ ਮੈਨੂੰ ਪਤਾ ਹੀ ਸੀਗਾ। ਤੇ ਇਸ ਵਾਰ ਤਾਂ ਇਹਨਾਂ ਨੇ ਹੱਦ ਹੀ ਕਰਤੀ। ਇਸ ਵਾਰ ਪਿਛਲੇ ਸਨਮਾਨ ਨਹੀਂ ਕੀਤਾ, ਇਸ ਵਾਰ ਸਨਮਾਨ ਤਾਂ ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਮੈਨੂੰ ਹਿਊਮਿਲੇਟ ਕੀਤਾ। ਇਸ ਲਈ ਸਾਨੂੰ ਇਹੋ ਜਿਹੀਆਂ ਜਿਹੜੀਆਂ ਲੋਥਾਂ ਨੇ, ਇਹਨਾਂ ਦਾ ਮੁਕੰਮਲ ਬਾਈਕਾਟ ਕਰਨਾ ਚਾਹੀਦਾ ਹੈ ਤੇ ਇਹਨਾਂ ਨੂੰ ਚਾਹੀਦਾ ਆਪਣੇ ਆਪਣੇ ਲਾਂਭੇ ਕਰੋ, ਹਨਾ। ਕੌਮ ਦਾ ਬਹੁਤ ਤੁਸੀਂ ਨੁਕਸਾਨ ਆ ਕਰ ਲਿਆ ਜਿਹੜਾ ਨਿਚੋੜਨ ਸੀ। ਫਾਈਨੈਂਸ਼ੀਅਲੀ ਵੀ ਤੁਸੀਂ ਡੇਢ ਡੇਢ ਦੋ ਦੋ ਸੌ ਘਰ ਬਣਾ ਲਏ ਨੇ, ਹੁਣ ਤੁਸੀਂ ਲਾਂਭੇ ਹੋਵੋ। ਕੋਈ ਇਹਨਾਂ ਦੀ ਅਚੀਵਮੈਂਟ ਨਹੀਂ ਹੈ, ਨਾ ਇਹਨਾਂ ਦੀ ਕੌਮ ਦੀ ਕੰਟਰੀਬਿਊਸ਼ਨ ਹੈ। ਅਮਰੀਕ ਸਿੰਘ ਦੀ ਕੀ ਕੰਟਰੀਬਿਊਸ਼ਨ ਹੈ ਕੌਮ ਲਈ? ਹੈਂ, ਆਹ ਜਿਹੜਾ ਲਵਸ਼ੰਕਰ ਸਿੰਘ ਡੱਲੇਵਾਲ ਦੀ ਕੋਈ ਕੰਟਰੀਬਿਊਸ਼ਨ ਹੈ ਕੌਮ ਲਈ? ਜੋਗਾ ਸਿੰਘ ਨੇ ਕੀ ਕੀਤਾ? ਹੈਂ, ਕੁਲਦੀਪ ਸਿੰਘ ਸਿਰਫ ਤਾਂ ਇਹਦਾ ਹੈਗਾ, ਤੁਸੀਂ ਬਸ ਇਹ ਸ਼ਹੀਦ ਮਨਵੀਰ ਸਿੰਘ ਦਾ ਭਰਾ ਹੈ ਤੇ ਤੁਸੀਂ ਇਹ ਮਨਵੀਰ ਸਿੰਘ ਦਾ ਵੀ ਇਹ ਨਾਮ ਯੂਜ਼ ਕਰ ਰਹੇ ਹੋ, ਠੀਕ ਹੈ। ਅੱਗੇ ਤੋਂ ਕੋਈ ਸ਼ਹੀਦ ਪਰਿਵਾਰ ਆਵੇ, ਉਹਨਾਂ ਨੂੰ ਕਹੋ ਆਪਣੀ ਨਾਲ ਪਹਿਲਾਂ ਗੱਲ ਕਰਕੇ ਆਵੇ, ਠੀਕ ਹੈ। ਇਹਨਾਂ ਦਾ ਜਦੋਂ ਬੁਲਾਉਂਦੇ ਆ, ਇਹਨਾਂ ਦਾ ਐਟੀਟਿਊਡ ਕੁਛ ਹੋਰ ਹੁੰਦਾ, ਜੋ ਪਹੁੰਚ ਜਾਂਦੇ ਨੇ ਫਿਰ ਇਹ ਸੋਚਦੇ ਆ ਅਸੀਂ ਇਹਨਾਂ ਨੂੰ ਖਰੀਦ ਲਿਆ, ਠੀਕ ਹੈ। ਤੇ ਆਪਣੇ ਸ਼ਹੀਦ ਪਰਿਵਾਰ ਨੂੰ ਬੇਨਤੀ ਹੈ ਕਿ ਇਹਨਾਂ ਤੋਂ ਸੁਚੇਤ ਰਿਹਾ ਜਾਵੇ। ਇਹ ਮੂੰਹ ਤੇ ਕੁਛ ਹੈ ਨਾ, ਇਹਨਾਂ ਦਾ ਅਸਲ ਕੁਛ ਹੈ। ਤੇ ਇਹਨਾਂ ਸੰਗਤਾਂ ਨੂੰ ਵੀ ਬੇਨਤੀ ਕਰੂੰਗਾ, ਇਹਨਾਂ ਨੂੰ ਇਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਸ਼ਹੀਦ ਪਰਿਵਾਰ ਨੂੰ ਇੱਥੇ ਕਿਉਂ ਬੁਲਾਉਂਦੇ ਹੋ? ਜੇ ਤੁਸੀਂ ਸਨਮਾਨ ਨਹੀਂ ਕਰ ਸਕਦੇ, ਬੇਇੱਜ਼ਤੀ ਕਰਨ ਬੁਲਾਉਂਦੇ ਹੋ? ਤੇ ਪਲੀਜ਼ ਪੂਰੇ ਯੂਕੇ ਦੇ ਗਰੁੱਪਾਂ 'ਚ, ਇੰਗਲੈਂਡ, ਸਕਾਟਲੈਂਡ, ਹੋਰ ਗਰੁੱਪਾਂ 'ਚ ਇਹ ਪਾਇਆ ਜਾਵੇ ਮੈਸੇਜ ਤੇ ਇਹਨਾਂ ਦੀ ਹਕੀਕਤ ਪੂਰੇ ਇਕੱਲੇ ਇਕੱਲੇ ਸਿੱਖ ਨੂੰ ਪਤਾ ਹੋਵੇ ਯੂਕੇ ਦੀ ਇਹਨਾਂ ਨੇ ਕੀ ਕੀਤਾ, ਠੀਕ ਹੈ ਜੀ।
ਜਸਵਿੰਦਰ ਸਿੰਘ ਜੀ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਸਵਿੰਦਰ ਸਿੰਘ ਜੀ ਨੇ ਜੋ ਇਹ ਸਰਦਾਰ ਬੇਅੰਤ ਸਿੰਘ ਦੇ ਬੇਟੇ ਨੇ। ਸਰਦਾਰ ਬੇਅੰਤ ਸਿੰਘ ਕੌਣ ਸੀਗੇ? ਜਿਨ੍ਹਾਂ ਨੂੰ ਇਹ ਸਿੱਖ ਫੈਡਰੇਸ਼ਨ ਯੂਕੇ ਵਾਲੇ ਆਪਣੇ ਮੂੰਹੋਂ ਸ਼ਹੀਦ ਆਖਦੇ ਨੇ, ਉਹਨਾਂ ਦੇ ਬੇਟੇ ਨੇ, ਜਿਨ੍ਹਾਂ ਨੇ ਕਿ ਇੰਦਰਾ ਗਾਂਧੀ ਦਾ ਕਤਲ ਕੀਤਾ ਸੀ, ਇੰਦਰਾ ਗਾਂਧੀ ਨੂੰ ਮਾਰਿਆ ਸੀ। ਔਰ ਉਹਨਾਂ ਦੇ ਬੇਟੇ ਨਾਲ ਪਿਛਲੇ ਬਹੁਤ ਸਮੇਂ ਤੋਂ ਜਿਹੜਾ ਜਸਵਿੰਦਰ ਸਿੰਘ ਜੀ ਨੇ, ਉਹ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਆ ਔਰ ਬਹੁਤ ਸਾਰਿਆਂ ਪਹਿਲਾਂ ਖਾਲਸਾ ਏਡ ਵਰਗੇ ਰਵੀ ਸਿੰਘ ਹੁਣੀ ਉਹਨਾਂ ਨੂੰ ਯੂਜ਼ ਕਰੀ ਗਏ, ਉਹਨਾਂ ਨੂੰ ਆਪਣਾ ਬ੍ਰਾਂਡ ਅੰਬੈਸਡਰ ਬਣਾਉਣ ਦੀ ਕੋਸ਼ਿਸ਼ ਵੀ ਕੀਤੀ, ਬਣਾਇਆ ਵੀ, ਪੈਸੇ ਇਕੱਠੇ ਕਰਨ ਲਈ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਮ ਤੇ। ਔਰ ਬਾਕੀ ਵਿਦੇਸ਼ਾਂ ਦੇ ਵਿੱਚ ਹੋਰ ਵੀ ਜਿੰਨੀਆਂ ਸੰਸਥਾਵਾਂ ਨੇ ਸਾਰੀਆਂ ਉਹਨਾਂ ਨੂੰ ਲਿਆ ਕੇ ਸਟੇਜ ਦੇ ਉੱਤੇ ਖੜਾ ਕਰ ਦਿੰਦੇ ਨੇ ਅਤੇ ਆਪਣੀ ਜ਼ੁਬਾਨ ਨਾਲ ਕਹਿੰਦੇ ਨੇ, ਜਿਸ ਤਰ੍ਹਾਂ ਕਿ ਇਹ ਸਿੱਖ ਫੈਡਰੇਸ਼ਨ ਯੂਕੇ ਵਾਲਿਆਂ ਨੇ ਕੀਤਾ ਕਿ ਜੀ ਇਹ ਸ਼ਹੀਦ ਬੇਅੰਤ ਸਿੰਘ ਦਾ, ਇਹਨਾਂ ਦੇ ਮੂੰਹੋਂ ਜ਼ੁਬਾਨੀ ਇਹਨਾਂ ਦੀ ਦੇਖੋ ਕੀ ਕਹਿੰਦੇ ਨੇ ਕਿ ਇਹ ਸ਼ਹੀਦ ਬੇਅੰਤ ਸਿੰਘ ਦਾ ਪਰਿਵਾਰ ਆ, ਇਹ ਉਹਨਾਂ ਦਾ ਬੇਟਾ ਜਸਵਿੰਦਰ ਸਿੰਘ ਆ, ਔਰ ਜਿਸ ਤਰ੍ਹਾਂ ਇਹਨਾਂ ਦਾ ਫਾਦਰ ਸ਼ਹੀਦ ਹੋਇਆ ਸੀ, ਇਸੇ ਤਰ੍ਹਾਂ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੋਕਾਂ ਦੇ ਬੱਚੇ ਸ਼ਹੀਦ ਹੋਏ ਨੇ। ਕਿਸੇ ਦਾ ਕੋਈ ਬੇਟਾ ਚਲਿਆ ਗਿਆ, ਕਿਸੇ ਦਾ ਕੋਈ ਪਿਓ ਚਲਿਆ ਗਿਆ, ਔਰ ਅਸੀਂ ਉਹਨਾਂ ਪਰਿਵਾਰਾਂ ਦੀ ਮਦਦ ਕਰਨੀ ਚਾਹੁੰਦੇ ਹਾਂ। ਕਾਹਦੇ ਨਾਲ? ਸਿੱਖ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਇਹ ਸਿੱਖ ਫੈਡਰੇਸ਼ਨ ਯੂਕੇ ਵਾਲਿਆਂ ਨੇ ਥੋੜੇ ਟਾਈਮ ਪਹਿਲਾਂ ਭਾਈ ਜਸਵਿੰਦਰ ਸਿੰਘ ਨੂੰ ਇਨਵਾਈਟ ਕੀਤਾ ਕਿ ਆਜੋ ਜੀ, ਤੁਹਾਡਾ ਸ਼ਹੀਦ ਪਰਿਵਾਰ ਦਾ ਅਸੀਂ ਸਨਮਾਨ ਕਰਨਾ। ਔਰ ਜਦੋਂ ਉਹ ਜਸਵਿੰਦਰ ਸਿੰਘ ਜੀ ਉੱਥੇ ਪਹੁੰਚ ਗਏ ਤਾਂ ਇਹਨਾਂ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਸਿੱਖ ਸੰਗਤ ਦੇ ਅੱਗੇ ਪੇਸ਼ ਕੀਤਾ ਗਿਆ। ਅਤੇ ਕੀ ਕਹਿੰਦੀ ਆ ਸਿੱਖ ਫੈਡਰੇਸ਼ਨ ਯੂਕੇ ਵਾਲੇ ਕਿ ਸਾਧ ਸੰਗਤ ਜੀ, ਇਹ ਆਪਣੇ ਸ਼ਹੀਦ ਬੇਅੰਤ ਸਿੰਘ ਜੀ ਦਾ ਬੇਟਾ, ਜਿਹਨੇ ਆਪਣੇ ਸ਼੍ਰੀ ਅਕਾਲ ਤਖਤ ਦਾ ਬਦਲਾ ਲਿਆ, ਇੰਦਰਾ ਗਾਂਧੀ ਨੂੰ ਮਾਰਿਆ ਸੀ, ਇਹ ਉਹਨਾਂ ਦਾ ਬੇਟਾ। ਇਹਨਾਂ ਵਾਂਗੂ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੱਚੇ ਨੇ ਜਿਹੜੇ ਉਹ ਸ਼ਹੀਦਾਂ ਦੇ ਪਰਿਵਾਰ ਰਹਿੰਦੇ ਨੇ। ਇਸ ਕਰਕੇ ਅਸੀਂ ਉਹ ਸ਼ਹੀਦਾਂ ਦੇ ਪਰਿਵਾਰਾਂ ਦੀ ਮਦਦ ਕਰਨੀ ਚਾਹੁੰਦੇ ਹਾਂ। ਸਿੱਖ ਸੰਗਤ ਜੀ, ਧਰਮ ਨੂੰ ਬਚਾਉਣ ਦੀ ਖਾਤਰ, ਧਰਮ ਦੀ ਖਾਤਰ ਇਹਨਾਂ ਦੇ ਫਾਦਰ ਨੇ ਜਾਂ ਕਿਸੇ ਹੋਰ ਲੋਕਾਂ ਨੇ ਕੁਰਬਾਨੀਆਂ ਕੀਤੀਆਂ ਨੇ। ਇਸ ਕਰਕੇ ਤੁਸੀਂ ਵੀ ਹੁਣ ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਡਾਲਰਾਂ ਪੌਂਡਾਂ ਦਾ ਮੀਂਹ ਵਰਾ ਦਿਓ। ਤਾਂ ਸਾਡੀ ਸਿੱਖ ਸੰਗਤ ਕੀ ਕਰਦੀ ਆ? ਜੋ ਕੁਝ ਵੀ ਹੁੰਦਾ ਉਹਨਾਂ ਕੋਲੇ ਉਸ ਟਾਈਮ ਉਹ ਸਾਰਾ ਉੱਥੇ ਢੇਰੀ ਕਰ ਦਿੰਦੇ ਆ। ਬਿਲਕੁਲ ਇਹੀ ਚੀਜ਼ ਹੋਈ ਭਾਈ ਜਸਵਿੰਦਰ ਸਿੰਘ ਨਾਲ। ਇਹਨਾਂ ਤੋਂ ਉੱਥੇ ਸਪੀਚ ਕਰਾਈ ਗਈ, ਇਹਨਾਂ ਨੂੰ ਸਾਹਮਣੇ ਇੱਕ ਬੁੱਤ ਵਾਂਗੂ ਬਣਾ ਕੇ ਖੜਾ ਕੀਤਾ ਗਿਆ ਜੀ ਸ਼ਹੀਦ ਦਾ ਪਰਿਵਾਰ ਦੱਸ ਕੇ, ਔਰ ਇਹਨਾਂ ਦੇ ਨਾਮ ਤੇ ਬਹੁਤ ਭਾਰੀ ਫੰਡ ਇਕੱਠਾ ਹੋਇਆ ਤੇ ਇਹਨਾਂ ਦਾ ਕੋਈ ਸਨਮਾਨ ਨਹੀਂ ਕੀਤਾ, ਉਲਟਾ ਇਹਨਾਂ ਦੀ ਕੋਈ ਬਾਤ ਨਹੀਂ ਪੁੱਛੀ। ਉਹ ਸਿੱਖ ਫੈਡਰੇਸ਼ਨ ਯੂਕੇ ਵਾਲਿਆਂ ਨੇ ਆਪਣੇ ਪੈਸੇ ਇਕੱਠੇ ਕੀਤੇ ਤੇ ਆਪਦੇ ਘਰਾਂ ਨੂੰ ਚੱਲਦੇ ਬਣੇ। ਇਹਨਾਂ ਨੂੰ ਕੋਈ ਇਹਨਾਂ ਦੀ ਵਾਪਸੀ ਦਾ ਨਹੀਂ, ਇਹਨਾਂ ਨੂੰ ਕੋਈ ਕਿੱਥੋਂ ਆਏ ਨੇ, ਕਿੱਥੇ ਰਹਿਣਾ, ਇਹਨਾਂ ਦੀ ਕੋਈ ਪਰਵਾਹ ਨਹੀਂ ਕੀਤੀ। ਮੈਂ ਸਿੱਖ ਸੰਗਤ ਅੱਗੇ ਇੱਕ ਗੁਜ਼ਾਰਿਸ਼ ਕਰਨੀ ਚਾਹੁੰਦਾ, ਇੱਕ ਬੇਨਤੀ ਕਰਨੀ ਚਾਹੁੰਦਾ। ਦੇਖੋ, ਇਹ ਜਸਵਿੰਦਰ ਸਿੰਘ ਜੀ ਦੀ ਆਪਣੀ ਜ਼ੁਬਾਨੀ ਆ ਕਿ ਇਹਨਾਂ ਨੇ ਕਿਹਾ ਵਾ ਕਿ ਜੀ ਸਾਰੇ ਸਿੱਖ ਫੈਡਰੇਸ਼ਨ ਯੂਕੇ ਵਾਲਿਆਂ ਦਾ ਬਾਈਕਾਟ ਕਰੋ। ਜਸਵਿੰਦਰ ਸਿੰਘ ਜੀ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਉਹ ਖਾਲਸਾ ਦੀ ਸਮਰਥਕ ਸੀ ਬਹੁਤ ਸਾਲਾਂ ਤੋਂ। ਪਹਿਲਾਂ ਰਵੀ ਸਿੰਘ ਖਾਲਸਾ ਨੇ ਉਹਨੂੰ ਯੂਜ਼ ਕੀਤਾ, ਉਹਨੂੰ ਜਾ ਕੇ ਗੁਰਦੁਆਰਾ ਸਾਹਿਬ ਵਿੱਚ ਖੜਾ ਦੇਣਾ ਜੀ, ਇਹੀ ਚੀਜ਼ ਸੇਮ ਮੈਟਰ ਇਹਨਾਂ ਕੋਲੇ ਸੇਮ ਹੀ ਆ ਇਹਨਾਂ ਲੋਕਾਂ ਕੋਲੇ। ਔਰ ਉਸ ਤੋਂ ਬਾਅਦ ਇਹ ਸਿੱਖ ਫੈਡਰੇਸ਼ਨ ਯੂਕੇ ਵਾਲਿਆਂ ਨੇ ਇਹਨਾਂ ਨੂੰ ਲਿਆ ਕੇ ਗੁਰਦੁਆਰਾ ਸਾਹਿਬ ਉਹੀ ਕੁਝ ਕੀਤਾ। ਇਨ ਸਾਧ ਸੰਗਤ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਅਗਰ ਇਹ ਜਿਹੜੇ ਸਿੱਖ ਫੈਡਰੇਸ਼ਨ ਯੂਕੇ ਵਾਲੇ ਇਹ ਜਿਹੇ ਲੋਕਾਂ ਦੇ ਮੂੰਹ ਨੂੰ ਖੂਨ ਲੱਗ ਚੁੱਕਿਆ, ਇਹ ਸ਼ਹੀਦਾਂ ਨੂੰ ਜਿਨ੍ਹਾਂ ਨੂੰ ਸ਼ਹੀਦ ਕਹਿੰਦੇ ਆ ਉਹਨਾਂ ਦੇ ਬੱਚੇ ਬੱਚਿਆਂ ਨੂੰ ਨਹੀਂ ਬਖਸ਼ ਰਹੇ, ਉਹਨਾਂ ਦੇ ਨਾਮ ਤੇ ਫੰਡ ਇਕੱਠਾ ਕਰਕੇ ਆਪ ਐਸ਼ ਪ੍ਰਸਤ ਵਾਲੀ ਜ਼ਿੰਦਗੀ, ਲਗਜ਼ਰੀ ਲਾਈਫ ਜਿਉਂਦੇ ਨੇ।
ਜਸਵਿੰਦਰ ਸਿੰਘ ਜੀ ਨੇ ਖੁਦ ਆਪਣੀਆਂ ਰਿਕਾਰਡਿੰਗ ਵਿੱਚ ਆਖਿਆ ਕਿ ਇਹ ਸੌ ਡੇਢ ਸੌ ਮਾਲ ਇਹਨਾਂ ਨੇ ਆਪਦੇ ਬਣਾ ਲਏ ਮਾਲ, ਇਹਨਾਂ ਨੇ ਆਪਣੀਆਂ ਪ੍ਰਾਪਰਟੀਆਂ ਖੜੀਆਂ ਕਰ ਲਈਆਂ, ਮਿਲੀਅਨ ਇਹਨਾਂ ਨੇ ਮਿਲੀਅਨ ਆਫ ਡਾਲਰ ਕਮਾਏ ਨੇ ਸ਼ਹੀਦਾਂ ਦੇ ਨਾਮ ਤੇ, ਸ਼ਹੀਦਾਂ ਦੇ ਪਰਿਵਾਰਾਂ ਦੇ ਨਾਮ ਤੇ, ਸ਼ਹੀਦਾਂ ਦੇ ਬੱਚਿਆਂ ਦੇ ਨਾਮ ਤੇ। ਸਿੱਖ ਸੰਗਤ ਕੀ ਕਰਦੀ ਆ? ਸਿੱਖ ਸੰਗਤ ਕੀ ਕਰਦੀ ਆ? ਅੱਖਾਂ ਮੀਚ ਕੇ ਇਹਨਾਂ ਲੋਕਾਂ ਦੀਆਂ ਜੇਬਾਂ ਭਰੀ ਜਾਂਦੀ ਆ ਤੇ ਇਹ ਲੋਕ ਸ਼ਹੀਦਾਂ ਦੇ ਨਾਮ ਤੇ ਪੈਸਾ ਇਕੱਠਾ ਕਰਦੇ ਨੇ, ਆਪਣੇ ਢਿੱਡ ਭਰਦੇ ਨੇ। ਸਿੱਖ ਸੰਗਤ ਨੂੰ ਅਪੀਲ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਇਹਨਾਂ ਨੇ ਬੇਅੰਤ ਸਿੰਘ ਜੀ ਦੇ ਪਰਿਵਾਰ, ਉਹਨਾਂ ਦੇ ਬੱਚੇ ਨਹੀਂ ਬਖਸ਼ੇ, ਤੁਸੀਂ ਤੇ ਮੈਂ ਕੀ ਚੀਜ਼ ਆ ਯਾਰ? ਕੁਛ ਨਹੀਂ ਹੈਗੇ ਆਪਾਂ। ਆਪਾਂ ਅੱਖਾਂ ਮੀਚ ਕੇ ਇਹਨਾਂ ਨੂੰ ਪੈਸੇ ਦੇਈ ਜਾਂਦੇ ਆ, ਉਹ ਪੈਸੇ ਨਾਲ ਇਹ ਆਪਣੇ ਲਗਜ਼ਰੀ ਲਾਈਫ ਜਿਉਂਦੇ ਨੇ, ਆਪਣੇ ਅੱਗੇ ਬੱਚਿਆਂ ਦਾ ਭਵਿੱਖ ਬਣਾ ਰਹੇ ਨੇ, ਆਪਣੀਆਂ ਬਿਲਡਿੰਗਾਂ ਖੜੀਆਂ ਕਰੀ ਜਾਂਦੇ ਨੇ, ਮਾਲ ਖੜੇ ਕਰੀ ਜਾਂਦੇ ਨੇ। ਭਾਈ ਜਸਵਿੰਦਰ ਸਿੰਘ ਜੀ ਦੀ ਜ਼ੁਬਾਨੀ ਆ ਕਿ ਅਮਰੀਕ ਸਿੰਘ ਨੇ ਕੀ ਕਰ ਲਿਆ, ਜੋਗਾ ਸਿੰਘ ਨੇ ਕੀ ਕਰ ਲਿਆ, ਇਹ ਕੁਲਦੀਪ ਸਿੰਘ ਉਹਨੇ ਕੀ ਕੀਤਾ, ਉਹਦੇ ਭਰਾ ਦੇ ਨਾਮ ਤੇ ਹੀ ਪੈਸੇ ਖਾਈ ਜਾਂਦਾ ਜੀ। ਅਗਰ ਭਰਾ ਕਿਸੇ ਟਾਈਮ ਉਹਦਾ ਐਨਕਾਊਂਟਰ ਹੋਇਆ ਜਾਂ ਕੀ ਹੋਇਆ ਉਹਦੇ ਨਾਲ, ਉਹਨੂੰ ਸ਼ਹੀਦ ਬਣ ਕੇ ਆਪਦੇ ਭਰਾ ਨੂੰ ਉੱਥੇ ਕਹੀ ਜਾਂਦਾ ਕਿ ਜੀ ਉਹ ਮੇਰਾ ਭਰਾ ਸ਼ਹੀਦ ਹੋਇਆ ਸੀ। ਵੀ ਠੀਕ ਆ ਮਾਮਾ, ਉਹ ਸ਼ਹੀਦ ਹੋ ਗਿਆ, ਤੇਰੀ ਕੀ ਕੁਰਬਾਨੀ ਆ ਬਈ? ਇਹੀ ਸਵਾਲ ਜਸਵਿੰਦਰ ਸਿੰਘ ਜੀ ਨੇ ਕੀਤਾ ਕਿ ਤੁਹਾਡੀ ਕੀ ਕੁਰਬਾਨੀ ਆ ਬਈ? ਇਹਨਾਂ ਨੇ ਪੈਂਤੀ ਚਾਲੀ ਸਾਲ ਹੋ ਗਏ, ਕੀ ਸਿੱਖ ਕੌਮ ਨੂੰ ਸੇਧ ਦੇਤੀ? ਉਲਟਾ ਸ਼ਹੀਦਾਂ ਦੇ ਪਰਿਵਾਰਾਂ ਨੂੰ ਲਿਜਾ ਲਿਜਾ ਕੇ ਜਿਵੇਂ ਚੌਂਕ 'ਚ ਖੜ ਕੇ ਭੀਖ ਨਹੀਂ ਮੰਗਾਉਣੀ ਹੁੰਦੀ, ਇਸੇ ਤਰ੍ਹਾਂ ਦਾ ਵਿਵਹਾਰ ਕਰਦੇ ਨੇ। ਅੱਕ ਕੇ ਭਾਈ ਜਸਵਿੰਦਰ ਸਿੰਘ ਨੇ ਇਹਨਾਂ ਦੇ ਬਾਈਕਾਟ ਦਾ ਸੱਦਾ ਦਿੱਤਾ। ਮੈਂ ਸਿੱਖ ਕੌਮ ਨੂੰ ਫੇਰ ਅਪੀਲ ਕਰਦਾ, ਇੱਕ ਬੇਨਤੀ ਕਰਦਾ ਕਿ ਬਚੋ ਇਹਨਾਂ ਲੋਕਾਂ ਤੋਂ। ਸਾਫ਼ ਤੁਹਾਨੂੰ ਵੀ ਪਤਾ ਲੱਗਦਾ ਇਹ ਕੌਣ ਨੇ, ਸਿੱਖ ਫੈਡਰੇਸ਼ਨ ਯੂਕੇ ਵਾਲੇ ਜਾਂ ਹੋਰ ਸੰਸਥਾਵਾਂ, ਰਵੀ ਸਿੰਘ ਖਾਲਸਾ ਏਡ, ਇਹ ਕੌਣ ਨੇ? ਇਹ ਸਾਰੇ I S I ਦੇ ਏਜੰਟ ਨੇ ਜਿਹੜੇ ਕਿ ਭਾਰਤ ਵਿਰੋਧੀ ਕੰਮ ਕਰਦੇ ਨੇ ਔਰ ਵਿਦੇਸ਼ਾਂ ਦੇ ਵਿੱਚ ਬੈਠ ਕੇ ਸਾਡੇ ਪੰਜਾਬ ਦੇ ਵਿੱਚ ਅਗਰ ਮਾੜੇ ਦੌਰ ਦੇ ਵਿੱਚ ਕਿਸੇ ਸਮੇਂ ਕਿਸੇ ਦੀ ਮੌਤ ਹੋਈ ਆ, ਜਿਨ੍ਹਾਂ ਨੂੰ ਇਹ ਆਪਣੀ ਜ਼ੁਬਾਨ ਨਾਲ ਸ਼ਹੀਦ ਕਹਿੰਦੇ ਨੇ, ਤਾਂ ਉਹ ਪਰਿਵਾਰਾਂ ਦੇ ਨਾਮ ਤੇ ਪੈਸਾ ਇਕੱਠਾ ਕਰਦੇ ਨੇ, ਉਹਨਾਂ ਨੂੰ ਪੰਜੀ ਵੀ ਨਹੀਂ ਦਿੰਦੇ। ਇੱਕ ਕਿਸੇ ਟਾਈਮ ਸਾਡੇ ਮੁਗਲ ਆਏ ਸੀ ਪੰਜਾਬ ਵਿੱਚ, ਉਹਨਾਂ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਸੀ ਕਿ ਜੀ ਇੰਨੇ ਪੈਸੇ ਇਹਦੇ ਸਿਰ ਦਾ ਮੁੱਲ, ਜਿਹੜਾ ਜਿਉਂਦੇ ਨੂੰ ਫੜੂ ਉਹਦਾ ਇੰਨੇ ਪੈਸੇ ਮੁੱਲ, ਜਿਹੜਾ ਮਰੇ ਦਾ ਸਿਰ ਲੈ ਕੇ ਆਊ ਵੱਢ ਕੇ ਮਾਰ ਕੇ ਉਹਦਾ ਇੰਨੇ ਪੈਸੇ ਮੁੱਲ। ਤੇ ਇਹਨਾਂ ਨੇ ਉਹਨਾਂ ਦੀਆਂ ਕਬਰਾਂ 'ਚ ਉਹਨਾਂ ਨੂੰ ਕਬਰਾਂ ਵੀ ਨਹੀਂ ਛੱਡੀਆਂ, ਉਹਨਾਂ ਦੇ ਨਾਮ ਤੇ ਇੰਨਾ ਕੁ ਪੈਸਾ ਇਕੱਠਾ ਕਰ ਲਿਆ ਲੋਕਾਂ ਨੇ। ਤੁਸੀਂ ਆਪ ਸੋਚੋ ਭਾਈ ਜਸਵਿੰਦਰ ਸਿੰਘ ਦੇ ਨਾਂ ਅੱਜ ਦਿਲ ਤੇ ਕੀ ਬੀਤਦੀ ਹੋਊਗੀ, ਉਹਨਾਂ ਦੇ ਹੋਰ ਬੱਚਿਆਂ ਦੇ ਦਿਲਾਂ ਤੇ ਕੀ ਬੀਤਦੀਆਂ ਹੋਣਗੀਆਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਸਾਡਾ ਯਾਰ ਸਾਡੇ ਮਾਪਿਆਂ ਨੇ ਕਾਹਤੇ ਇਹ ਕੁਛ ਕੀਤਾ, ਅਸੀਂ ਛੋਟੇ ਸੀਗੇ, ਸਾਡਾ ਸਾਡੀ ਪਰਵਾਹ ਕੀਤੇ ਬਿਨਾਂ ਹੀ ਆਪਣੀਆਂ ਜਾਨਾਂ ਨਿਛਾਵਰ ਕਰਤੀਆਂ ਇਹ ਚੀਜ਼ਾਂ ਦੇ ਪਿੱਛੇ ਲੱਗ ਕੇ, ਇਮੋਸ਼ਨਲ ਹੋ ਕੇ ਕੌਮ ਪਿੱਛੇ। ਤੇ ਕੌਮ ਦੇ ਆ ਜਿਹੜੇ ਵੱਡੇ ਆਗੂ ਬਣੇ ਬੈਠੇ ਨੇ ਸਿੱਖ ਫੈਡਰੇਸ਼ਨ ਯੂਕੇ ਵਰਗੇ, ਤੇ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਉਹਨਾਂ ਦੇ ਨਾਮ ਦੇ ਉੱਤੇ ਆਪਣੀਆਂ ਰੋਟੀਆਂ ਸੇਕੀਆਂ, ਉਹਨਾਂ ਦੇ ਸਿਵਿਆਂ ਦੇ ਬਲਦੀ ਹੋਈ ਅੱਗ ਦੇ ਉੱਤੇ ਆਪਣੇ ਹੱਥ ਸੇਕੇ ਔਰ ਉਹਨਾਂ ਦੇ ਨਾਮ ਤੇ ਕਰੋੜਾਂ ਰੁਪਈਆ, ਅਰਬਾਂ ਰੁਪਈਆ ਇਕੱਠਾ ਕਰਕੇ ਮਿਲੀਅਨ ਆਫ ਡਾਲਰ ਆਪਣੇ ਘਰ ਭਰ ਲਏ, ਆਪਣੀਆਂ ਬਿਲਡਿੰਗਾਂ ਖੜੀਆਂ ਕਰ ਲਈਆਂ। ਸੋ ਸਾਧ ਸੰਗਤ ਜੀ, ਇਹਨਾਂ ਚੀਜ਼ਾਂ ਤੋਂ ਬਚੋ। ਅਗਰ ਇਹ ਸ਼ਹੀਦਾਂ ਦੇ ਪਰਿਵਾਰਾਂ ਦੇ, ਇਹਨਾਂ ਦੇ ਕਹਿਣ ਅਨੁਸਾਰ ਜਿਨ੍ਹਾਂ ਨੂੰ ਇਹ ਸ਼ਹੀਦ ਕਹਿੰਦੇ ਸੀ, ਅਗਰ ਇਹ ਉਹਨਾਂ ਦੇ ਹੋਏ, ਉਹਨਾਂ ਦੇ ਨਹੀਂ ਹੋਏ ਤਾਂ ਕਿਸੇ ਦੇ ਵੀ ਨਹੀਂ ਹੋ ਸਕਦੇ। ਧੰਨਵਾਦ।